ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀਆਂ ਦੇ ਵਿੱਚ ਦਲ ਬਦਲੀ ਦਾ ਦੌਰ ਜਾਰੀ ਹੈ। ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਕਈ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ। ਸੀਨੀਅਰ ਭਾਜਪਾ ਆਗੂ ਵਿਜੇ ਸਾਂਪਲਾ, ਜ਼ਿਲ੍ਹਾ ਪ੍ਰਧਾਨ ਰਜਨੀਤ ਧੀਮਾਨ ਸਣੇ ਪਾਰਟੀਆਂ ਦੇ ਹੋਰ ਆਗੂਆਂ ਨੇ ਇਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਹੈ। ਪਾਰਟੀ ਆਗੂਆਂ ਨੇ ਕਿਹਾ ਕਿ ਇੰਨੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਭਾਜਪਾ ਵਿੱਚ ਸ਼ਾਮਲ ਹੋਣਾ ਪਾਰਟੀ ਦੀ ਨੀਤੀਆਂ ਪ੍ਰਤੀ ਲੋਕਾਂ ਦਾ ਭਰੋਸੇ ਦਾ ਪ੍ਰਤੀਕ ਹੈ।
ਅਰਜੁਨ ਸਿੰਘ ਜੀ ਔਰ ਹਨੀ ਸ਼੍ਰੀਵਾਸਤਵਾ ਜੀ ਦੀ ਜਿਹੜੀ ਦੋਨਾਂ ਦੀ ਜਿਹੜੀਆਂ ਟੀਮਾਂ ਜਿਹੜੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਈਆਂ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੱਥੇ ਰੋਜ਼ ਨੌਜਵਾਨਾਂ ਦੇ ਲਈ ਜਾਂ ਬਾਕੀ ਵਿਕਾਸ ਦੀਆਂ ਯੋਜਨਾਵਾਂ ਦੇਖਦੇ ਆ, ਉਹਨਾਂ ਨੂੰ ਦੇਖਦੇ ਹੋਏ ਹਨੀ ਸ਼੍ਰੀਵਾਸਤਵਾ ਜੀ ਔਰ ਅਰਜੁਨ ਸਿੰਘ ਜਿਹੜੇ ਜੋ ਨੌਜਵਾਨ ਸਾਥੀ ਨੇ ਸਾਡੇ, ਔਰ ਨੌਜਵਾਨ ਸਾਥੀਆਂ ਆਪਣੇ ਸਾਥੀਆਂ ਦੇ ਨਾਲ ਜਿਹੜਾ ਅੱਜ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ, ਅਸੀਂ ਉਹਨਾਂ ਦਾ ਭਾਰਤੀ ਜਨਤਾ ਪਾਰਟੀ ਸਵਾਗਤ ਕਰਦੇ ਹਾਂ।
ਹਨੀ
ਔਰ ਨੌਜਵਾਨ ਜਦੋਂ ਭਾਰਤੀ ਜਨਤਾ ਪਾਰਟੀ ਵੱਲ ਆਕਰਸ਼ਿਤ ਹੁੰਦੇ ਆ ਤਾਂ ਉਹਦਾ ਮਕਸਦ ਸਿੱਧਾ ਸਿੱਧਾ ਸੰਦੇਸ਼ ਵੀ ਹੈ ਕਿ ਹੁਣ ਜਦੋਂ, ਕਿਉਂਕਿ ਕਿਸੇ ਵੀ ਚੀਜ਼ ਦਾ, ਕਿਸੇ ਅੰਦੋਲਨ ਦਾ, ਕਿਸੇ ਕਾਰਜਕ੍ਰਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਯੁਵਾਵਾਂ ਦਾ ਬਹੁਤ ਵੱਡਾ ਹਿੱਸਾ ਹੁੰਦਾ ਹੈ, ਮੁੱਖ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਆ ਯੋਗਦਾਨ ਰਹਿੰਦਾ। ਔਰ ਅੱਜ ਜਿਹੜੇ ਯੂਥ ਸਾਡੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਰਵਨੀਤ ਬਿੱਟੂ ਜੀ ਨੂੰ ਜਿਤਾਉਣ ਦੇ ਲਈ ਅੱਗੇ ਭਾਰੀ ਜਿਹੜਾ ਮਤਾਂ ਨਾਲ ਜਿਤਾਉਣ ਦੇ ਲਈ ਆਪਣਾ ਜਿਹੜਾ ਤਹੱਈਆ ਕੀਤਾ ਹੈ, ਔਰ ਉਹਦੇ ਲਈ ਮੈਂ ਫੇਰ ਉਹਨਾਂ ਦਾ ਧੰਨਵਾਦ ਕਰਦਾ। ਔਰ ਇਹ ਆਪਣੇ ਹੁਣ ਕੰਮ ਦੇ ਵਿੱਚ ਕਰਦੇ ਹੋਏ ਅੱਗੇ ਵਧਣਗੇ ਔਰ ਇਹ ਜਿੱਤ ਜਿਹੜੀ ਹੈ ਸੁਨਿਸ਼ਚਿਤ ਕਰਨਗੇ। ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਵੀ ਉਹਨਾਂ ਨੂੰ ਸੁਨਿਸ਼ਚਿਤ ਕਰਦਾ ਕਿ ਉਹਨਾਂ ਦੀ ਕਿਸੇ ਵੀ ਕਿਸੇ ਤਰ੍ਹਾਂ ਦੀ ਵੀ ਜਿਹੜੀਆਂ ਲੋੜਾਂ ਨੂੰ ਪੂਰਾ ਕਰਨ ਲਈ ਅਸੀਂ ਹਮੇਸ਼ਾ ਤਤਪਰ ਰਹਾਂਗੇ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਲੁਧਿਆਣਾ ਵਾਸੀਆਂ ਨੂੰ ਕਿ ਅੱਜ ਜਦੋਂ ਨੌਜਵਾਨ ਜਿਹੜਾ ਆਕਰਸ਼ਿਤ ਹੋ ਰਿਹਾ ਤੇ ਇਹਦਾ ਮਤਲਬ ਹੈ ਕਿ ਵੀ ਮੋਦੀ ਜੀ ਦੀਆਂ ਨੀਤੀਆਂ ਲੋਕਾਂ ਤੱਕ ਅਸਰ ਕਰ ਰਹੀਆਂ ਨੇ। ਔਰ ਇੱਥੇ ਜਿਹੜੀਆਂ ਸਾਡੇ ਅਮਿਤ ਸ਼ਾਹ ਜੀ ਵੀ ਹੈ, ਹੁਣ ਜੋਗੀ ਜੀ ਵੀ ਆ ਰਹੇ ਨੇ, ਪਿਊਸ਼ ਜੀ ਵੀ ਆ ਰਹੇ ਨੇ, ਔਰ ਅੱਜ ਨਿਰਮਲਾ ਸੀਤਾਰਮਣ ਭੈਣ ਜੀ ਵੀ ਜਿਹੜੇ ਆ ਰਹੇ ਨੇ, ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਨੇ। ਔਰ ਇਹਦਾ ਮਤਲਬ ਹੈ ਕਿ ਉਹ ਲੋਕਾਂ ਦੇ ਹਰ ਵਰਗ ਦੇ ਲਈ ਸਾਡੇ ਕੋਲ ਨੇਤਰਤਵ ਵੀ ਹੈ, ਚਾਹੇ ਉਹ ਗਰੀਬ ਪਰਿਵਾਰਾਂ ਦੇ ਲਈ ਯੋਜਨਾਵਾਂ ਹੋਣ, ਚਾਹੇ ਉਹ ਮਹਿਲਾਵਾਂ ਲਈ ਹੋਣ, ਚਾਹੇ ਯੂਥ ਲਈ ਹੋਣ, ਚਾਹੇ ਇੰਡਸਟਰੀ ਲਈ ਹੋਣ, ਚਾਹੇ ਉਹ ਮੁਲਾਜ਼ਮਾਂ ਦੇ ਲਈ ਹੋਣ, ਭਾਵ ਹਰ ਵਰਗ ਦੇ ਨੂੰ ਨੇਤਰਤਵ ਦੇਣ ਵਾਲਾ ਇੱਕ ਸੱਚਾ ਸੁੱਚਾ ਜਿਹੜਾ ਨੇਤਰਤਵ ਭਾਰਤੀ ਜਨਤਾ ਪਾਰਟੀ ਕੋਲ ਹਰ ਤਰ੍ਹਾਂ ਦੀ ਲੀਡਰਸ਼ਿਪ ਮੌਜੂਦ ਹੈ। ਔਰ ਦੂਸਰਿਆਂ ਦੇ ਕੋਲ ਜਿਹੜਾ ਹੈ ਐਸਾ ਕੋਈ ਸਾਨੂੰ ਦੇਖਣ ਨੂੰ ਵੀ ਨਹੀਂ ਮਿਲਦਾ। ਔਰ ਦੂਸਰੀਆਂ ਪਾਰਟੀਆਂ ਦੇ ਵਿੱਚ ਤਾਂ ਤੁਸੀਂ ਦੇਖਦੇ ਹੋ ਕੋਈ ਜੇਲ੍ਹ 'ਚ ਹੈ, ਕੋਈ ਬੇਲ 'ਤੇ ਹੈ, ਜਾਂ ਜੇਲ੍ਹ 'ਚ ਹੈ ਜਾਂ ਬੇਲ 'ਤੇ ਹੈ। ਔਰ ਉਹਦੇ 'ਤੇ ਹੀ ਦੇਖ ਅਸੀਂ ਇਹ ਕਹਿ ਸਕਦੇ ਹਾਂ ਕਿ ਵੀ ਉਹਨਾਂ ਦਾ ਅਕਸ ਤੇ ਭਾਰਤੀ ਜਨਤਾ ਪਾਰਟੀ ਦੇ ਅਕਸ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਲੁਧਿਆਣਾ ਵਾਸੀਆਂ ਨੂੰ ਮੈਂ ਅਪੀਲ ਕਰਾਂਗਾ, ਸਾਰੇ ਲੋਕ ਸਭਾ ਦੇ ਵਿੱਚ ਜਿੰਨੇ ਵੀ ਵੋਟਰ ਸਾਹਿਬਾਨ ਆ, ਕਿ ਉਹ ਅੱਜ ਦੇ ਇਸ ਮਾਹੌਲ ਨੂੰ ਦੇਖਦੇ ਹੋਏ, ਦੇਸ਼ ਦੇ ਵਿਕਾਸ ਨੂੰ ਦੇਖਦੇ ਹੋਏ, ਦੇਸ਼ ਦੀ ਮਜ਼ਬੂਤੀ ਨੂੰ ਦੇਖਦੇ ਹੋਏ, ਮਹਿਲਾਵਾਂ ਦਾ, ਯੁਵਾਵਾਂ ਦਾ, ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਔਰ ਜਿਹੜੇ ਸਾਰੇ ਵਰਗਾਂ ਦੀ ਰਾਖੀ ਦੇ ਲਈ ਅਸੀਂ ਇੱਕੋ ਹੀ ਇੱਕ ਜਿਹੜਾ ਸਾਡੇ ਕੋਲ ਟੀਚਾ ਆ, ਉਹ ਪੂਰਾ ਕਰਨ ਦੇ ਲਈ ਉਹ ਨਰਿੰਦਰ ਮੋਦੀ ਜੀ, ਔਰ ਉਹਨੂੰ ਪੂਰਾ ਕਰਨ ਦੇ ਲਈ ਸਾਡੇ ਕੋਲ ਜਿਹੜਾ ਕਮਲ ਦਾ ਨਿਸ਼ਾਨ ਆ, ਜਿਹਦੇ ਵੋਟਾਂ 1 ਤਰੀਕ ਨੂੰ ਪੈਣੀਆਂ, ਔਰ ਕਮਲ ਦਾ ਨਿਸ਼ਾਨ ਦੇ ਉੱਤੇ ਇੱਕ ਉਮੀਦਵਾਰ ਦੇ ਰੂਪ 'ਚ ਸਾਡੇ ਕੋਲ ਰਵਨੀਤ ਬਿੱਟੂ ਆ, ਔਰ ਇਸ ਕਰਕੇ ਆਪਾਂ 1 ਤਰੀਕ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਹੀ ਬੜੀ ਸੇਵਾ, ਨਿਮਰਤਾ, ਸ਼ਰਧਾ, ਗਿਆਨ, ਵਿਚਾਰ, ਪ੍ਰੇਮ ਭਾਵਨਾ ਦੇ ਨਾਲ ਚੱਲਣ ਵਾਲੀ ਪਾਰਟੀ ਹੈ ਔਰ ਇਹ ਨਾ ਕੇਵਲ ਵਿਅਕਤੀ ਵਿਸ਼ੇਸ਼, ਪੂਰੇ ਰਾਸ਼ਟਰ ਨੂੰ ਅੱਗੇ ਲੈ ਕਰਕੇ ਜਾਣ ਵਾਸਤੇ ਤਤਪਰ ਰਹਿੰਦੀ ਹੈ। ਸੋ ਅੱਜ ਦੇਸ਼ ਨਹੀਂ, ਦੁਨੀਆ ਨੂੰ ਪਤਾ ਚੱਲ ਗਿਆ ਵੀ ਭਾਰਤੀ ਜਨਤਾ ਪਾਰਟੀ ਦੀ ਸੋਚ ਕੀ ਹੈ। ਹਮੇਸ਼ਾ ਦੇਸ਼ ਨੂੰ ਅੱਗੇ ਲੈ ਕਰਕੇ ਜਾਣ ਵਾਸਤੇ ਤਤਪਰ ਰਹਿਣ ਵਾਲੀ ਪਾਰਟੀ ਸਮਾਜ ਦਾ ਭਲਾ ਹੀ ਕਰਦੀ ਹੈ। ਤਾਂ ਜੋ ਅੱਜ ਵੀ ਤੁਸੀਂ ਦੇਖ ਸਕਦੇ ਹੋ, ਤਕਰੀਬਨ 70-80 ਯੁਵਾ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ 'ਚ ਆਏ ਨੇ। ਮਾਨਯੋਗ ਸਾਂਪਲਾ ਜੀ, ਮਾਨਯੋਗ ਰਜਨੀਸ਼ ਧੀਮਾਨ ਜੀ ਦੇ ਨੇਤਰਤਵ ਦੇ ਵਿੱਚ, ਸਾਡੇ ਪ੍ਰਧਾਨ ਪਵਨ ਕੁਮਾਰ ਟਿੰਕੂ ਜੀ ਦੇ ਨੇਤਰਤਵ ਦੇ ਵਿੱਚ ਇਹ ਜਿਹੜਾ ਅੱਜ ਦਾ ਕਾਰਜਕ੍ਰਮ ਰੱਖਿਆ ਗਿਆ ਜੀ।
ਅਮਿਤ ਸ਼ਾਹ ਜੀ ਵੀ ਆਏ, ਤੁਸੀਂ ਮਿਲੇ ਉਹਨਾਂ ਨੂੰ, ਕਿੱਦਾਂ ਦਾ ਉਹਨਾਂ ਦੇ ਕੀ ਵਿਚਾਰ ਸਾਂਝੇ ਕੀਤੇ ਲੋਕਾਂ ਨੂੰ?
ਦੇਖੋ, ਅਮਿਤ ਸ਼ਾਹ ਜੀ ਆਏ ਔਰ ਪੂਰੀ ਜਿਹੜੀ ਇਹ ਨਿਗਾਹ ਅਮਿਤ ਸ਼ਾਹ ਜੀ ਦੀ, ਮੋਦੀ ਜੀ ਦੀ ਪੰਜਾਬ ਦੇ ਉੱਤੇ ਹੈ। ਪੰਜਾਬ ਨੂੰ ਆਉਣ ਵਾਲਾ ਜਿਹੜਾ ਪੰਜਾਬ ਹੈ, ਹੁਣ ਦੇਸ਼ ਦਾ ਨੇਤਰਤਵ ਕਰਨ ਲਈ ਤਿਆਰ ਹੈ। ਦੇਸ਼ ਦਾ ਤਾਜ ਬਣ ਕਰਕੇ ਪੰਜਾਬ ਉਭਰੇਗਾ। ਮੈਂ ਸਾਰਿਆਂ ਨੂੰ ਇਹੀਓ ਬੇਨਤੀ ਵੀ ਕਰਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਸਰੋਤਿਆਂ ਨੂੰ ਕਿ ਵੱਧ ਚੜ੍ਹ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਓ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਇੱਕ ਸਕਸ਼ਮ ਸੇਵਾਦਾਰ ਇੱਕ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਦੇ ਪਾਈਏ। ਸੋ ਇੰਨਾ ਹੀ ਕਹਿੰਦਾ, ਸਾਰਿਆਂ ਨੂੰ ਭਾਰਤ ਮਾਤਾ ਕੀ ਜੈ।